ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਭਾਈ ਗੁਰਨਾਮ ਸਿੰਘ ਦੀ ਅੰਤਮ ਅਰਦਾਸ ਵਿੱਚ ਸੁਸ਼ੋਭਿਤ ਗੁਰੂ ਰੂਪ ਖਾਲਸਾ ਜੀ, ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦਾ ਹੁਕਮ ਹੈ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨ ਵਿਸਰੈ ਤਾਂ ਸੇਲਾ ਮਰਨਾ ਹੋਏ। ਸਭਨੀ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆਂ ਅੱਗੇ ਮਿਲਣ ਕੇ ਨਾ, ਮਰਨ ਲਿਖਾਏ ਮੰਡਲ ਮੈਂ ਆਏ। ਸੋ ਜਿੰਨੀ ਸਵਾਸਾਂ ਦੀ ਪੂੰਜੀ ਭਾਈ ਗੁਰਨਾਮ ਸਿੰਘ ਜੀ ਨੂੰ ਅਕਾਲ ਪੁਰਖ ਨੇ ਬਖਸ਼ੀ ਸੀ, ਉਹਨੂੰ ਸਮੇਟਦੇ ਹੋਏ ਗੁਰੂ ਚਰਨਾਂ 'ਚ ਆ ਬਿਰਾਜੇ। ਅੱਜ ਉਹਨਾਂ ਦੀ ਜਿਹੜੀ ਅੰਤਮ ਅਰਦਾਸ ਹੈ, ਉਹਨਾਂ ਦੇ ਜੀਵਨ ਦਾ ਲੇਖਾ ਜੋਖਾ ਕੀ ਉਹਨਾਂ ਨੇ ਇਸ ਮਾਤ ਲੋਕ ਤੇ ਕਮਾਇਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਉਹ ਪੰਥਕ ਪਰਿਵਾਰ ਹੈ ਜਿਸ ਤੇ ਉਹ ਪਰਵਾਨਿਆਂ ਨੇ ਜਿਹੜੇ ਕੌਮ ਦੀ ਆਜ਼ਾਦੀ ਦੀ ਲੜਾਈ ਲੜ ਰਹੇ ਸੀ, ਉਸ ਉਸ ਉਹ ਪਰਿਵਾਰ ਹੈ। ਇਸ ਪਰਿਵਾਰ ਨੇ ਸਰਕਾਰ ਦਾ ਤਸ਼ੱਦਦ ਜਿਹੜਾ ਹਮੇਸ਼ਾ ਸਾਡੇ ਗੁਰੂ ਕਾਲ ਤੋਂ ਹੁੰਦਾ ਆਇਆ, ਉਹ ਆਪਣੇ ਪਿੰਡੇ ਤੇ ਹੰਢਾਇਆ। ਸੋ ਸਾਡਾ ਆਪਣਾ ਪਰਿਵਾਰ ਹੈ, ਪਰੰਤੂ ਅੱਜ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ, ਮੈਂ ਤਾਂ ਕਹਾਂਗਾ ਵੀ ਸਿੱਖ ਵਿਰੋਧੀ ਸਰਕਾਰਾਂ ਹੋਣ ਕਰਕੇ ਅੱਜ ਵੀ ਸਾਡੇ ਉਹ ਕੌਮੀ ਯੋਧੇ ਜਿਨ੍ਹਾਂ ਦਾ ਇਸ ਸਮਾਗਮ 'ਚ ਆਉਣਾ ਜ਼ਰੂਰੀ ਸੀ, ਪਰੰਤੂ ਸਰਕਾਰੀ ਬੰਦਸ਼ਾਂ ਕਰਕੇ ਅੱਜ ਜੇਲ ਜਲਾਵਤਨ ਕੱਟ ਰਹੇ ਹਨ, ਵਿਦੇਸ਼ਾਂ 'ਚ ਬੈਠੇ ਤੇ ਜੇਲ੍ਹਾਂ ਵਿੱਚ ਬੈਠੇ ਹਨ, ਕਿਉਂਕਿ ਉਹ ਕੌਮ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਨ। ਉਹ ਕੌਮ ਦੇ ਪਰਵਾਨੇ ਉੱਨੀ ਸੌ ਅਠੱਤਰ ਤੋਂ ਜੋ ਨਿਸ਼ਾਨਾ ਲੈ ਕੇ ਜਥੇਦਾਰ ਵਧਾਵਾ ਸਿੰਘ ਜੀ ਬੱਬਰ, ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਬਣੀ, ਉਹ ਚ ਸੇਵਾ ਨਿਭਾਈ। ਜਿਸ ਨਿਸ਼ਾਨੇ ਨੂੰ ਲੈ ਕੇ ਸੰਘਰਸ਼ 'ਚ ਤੁਰੇ ਸੀ, ਅਡੋਲ ਅੱਜ ਵੀ ਉਸ ਤੇ ਪਹਿਰਾ ਦੇ ਰਹੇ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਉਸ ਤੇ ਪਹਿਰਾ ਦਿੱਤਾ ਤੇ ਦੇ ਰਹੇ ਹੈ।
ਪੰਥ ਵਸੇ ਮੈਂ ਉਜੜਾਂ ਮਨ ਚੌਕ ਹਨੇਰਾ। ਸੋ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਉਹਨਾਂ ਦੀ ਕੁਰਬਾਨੀ ਅੱਗੇ ਸਿਰ ਝੁਕਦਾ। ਜਿੱਥੇ ਅੱਜ ਅਸੀਂ ਸਰੀਰਕ ਤੌਰ ਤੇ ਇਸ ਦੁਸਹਿਰੇ ਦੇ ਸਮਾਗਮ 'ਚ ਹਾਜ਼ਰੀ ਲਵਾ ਰਹੇ ਹਾਂ, ਉੱਥੇ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਦਾ ਇਸ ਪਰਿਵਾਰ ਨਾਲ ਬਹੁਤ ਸਨੇਹ ਹੈ, ਕਿਉਂਕਿ ਉਹ ਜਥੇਦਾਰ ਵਧਾਵਾ ਸਿੰਘ ਬੱਬਰ ਉਹਨਾਂ ਦੇ ਨਜ਼ਦੀਕੀ ਰਹੇ ਤੇ ਉਹਨਾਂ ਦੇ ਅੰਡਰ ਰਹਿ ਕੇ ਹੀ ਉਹਨਾਂ ਨੇ ਸੇਵਾ ਕੀਤੀ। ਸੋ ਇਹ ਵੀ ਉਹਨਾਂ ਦੀ, ਜਿੱਥੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਉਂਗਲੀ ਫੜ ਕੇ ਉਹਨਾਂ ਨੇ ਤੋਰਿਆ ਤੇ ਉਹਨਾਂ ਨੇ ਵੀ ਅੰਤ ਤੱਕ, ਭਾਵੇਂ ਅੱਜ ਜੇਲ੍ਹ 'ਚ ਬੈਠੇ ਹੈ, ਉਹਨਾਂ ਸਿਧਾਂਤਾਂ ਦੇ ਪਹਿਰਾ ਦੇ ਕੇ ਹੀ ਇਹ ਸੇਵਾ ਕਮਾਈ। ਸੋ ਉਹਨਾਂ ਵੱਲੋਂ ਭਾਈ ਗੁਰਨਾਮ ਸਿੰਘ ਜੀ ਬਾਰੇ ਦੋ ਸ਼ਬਦ ਭੇਜੇ ਗਏ ਹੈ, ਦਾਸ ਸੰਗਤਾਂ ਦੇ ਰੂਬਰੂ ਕਰਦਾ। ਇੱਕ ਓੰਕਾਰ ਅਕਾਲ ਸਹਾਇ। ਸਤਿਕਾਰਯੋਗ ਖਾਲਸਾ ਜੀਓ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਵਿੱਤਰ ਸੁਖਮਨੀ ਸਾਹਿਬ ਵਿੱਚ ਫਰਮਾਇਆ, ਆਵਨ ਜਾਨ ਇੱਕ ਖੇਲ ਹੈ, ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਭਾਵ ਇਸ ਫਾਨੀ ਸੰਸਾਰ ਵਿੱਚ ਆਉਣਾ ਜਾਣਾ ਅਕਾਲ ਪੁਰਖ ਦੀ ਖੇਡ ਹੈ। ਇਸ ਖੇਡ ਨੂੰ ਖੰਡੇ ਬਾਟੇ ਦੀ ਪਾਹੁਲ ਚੱਕ ਕੇ ਗੁਰੂ ਸਾਹਿਬ ਵੱਲੋਂ ਦੱਸੀ ਜੁਗਤ ਅਨੁਸਾਰ ਸਫਲ ਕਰਨਾ ਸਾਡੇ ਜੀਵਨ ਦਾ ਮਨੋਰਥ ਹੈ। ਭਾਈ ਗੁਰਨਾਮ ਸਿੰਘ ਜੀ, ਜਿਨ੍ਹਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ, ਭਾਈ ਸਾਹਿਬ ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਦੇ ਮੌਜੂਦਾ ਮੁਖੀ ਜਥੇਦਾਰ ਵਧਾਵਾ ਸਿੰਘ ਬੱਬਰ ਦੇ ਸਤਿਕਾਰਯੋਗ ਭਾਈਆ ਜੀ ਸਨ। ਇਸ ਪਰਿਵਾਰ ਦੇ ਮੈਂਬਰਾਂ ਨੇ ਅਨੇਕਾਂ ਵਾਰ ਪੁਲਿਸ ਦਾ ਕਹਿਰ ਆਪਣੇ ਪਿੰਡਿਆਂ ਤੇ ਹੰਢਾਇਆ, ਪਰ ਗੁਰੂ ਕਿਰਪਾ ਸਦਕਾ ਸਿੱਖੀ ਸਿਦਕ ਤੇ ਚੱਲਦਿਆਂ ਅਡੋਲਤਾ ਦੀ ਮਿਸਾਲ ਬਣੇ ਰਹੇ। ਨਾਮ ਸਿਮਰਨ ਤੇ ਗੁਰਬਾਣੀ ਤੋਂ ਦੂਰ ਜਾ ਰਹੀ ਅੱਜ ਦੀ ਨੌਜਵਾਨੀ ਇਹੋ ਜਿਹੇ ਪਰਿਵਾਰਾਂ ਤੋਂ ਸੇਧ ਲੈਣੀ ਚਾਹੀਦੀ ਹੈ। ਜਥੇਦਾਰ ਵਧਾਵਾ ਸਿੰਘ ਜੀ, ਜੋ ਉੱਨੀ ਸੌ ਅਠੱਤਰ ਤੋਂ ਲਗਾਤਾਰ ਕੌਮੀ ਸੰਘਰਸ਼ ਵਿੱਚ ਯੋਗਦਾਨ ਪਾ ਰਹੇ ਹਨ, ਉਹਨਾਂ ਦੀ ਕੁਰਬਾਨੀ ਦਾ ਸ਼ਬਦਾਂ ਵਿੱਚ ਲੇਖਾ ਜੋਖਾ ਕਰਨਾ ਮੁਸ਼ਕਲ ਹੈ। ਉਹਨਾਂ ਕੋਲ ਗੁਰ ਸ਼ਬਦ ਕਮਾਈ ਦਾ ਖਜ਼ਾਨਾ ਹੈ, ਜਿਸ ਤੋਂ ਵਿਰੋਧੀ ਵੀ ਭੈ ਖਾਂਦੇ ਹਨ। ਗੁਰੂ ਚਰਨਾਂ ਵਿੱਚ ਅਰਦਾਸ ਹੈ, ਕੌਮੀ ਜਲਾਵਤਨੀ ਜਥੇਦਾਰ ਵਧਾਵਾ ਸਿੰਘ ਜੀ ਬੱਬਰ ਅਤੇ ਹੋਰ ਅਨੇਕਾਂ ਸੰਘਰਸ਼ੀਲ ਗੁਰਸਿੱਖਾਂ ਦੇ ਸਿਰ ਤੇ ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖ ਕੇ ਪੰਥ ਦੀਆਂ ਸੇਵਾਵਾਂ ਲੈਂਦੇ ਰਹਿਣ। ਗੁਰੂ ਚਰਨਾਂ 'ਚ ਅਰਦਾਸ ਹੈ ਕਿ ਭਾਈ ਗੁਰਨਾਮ ਸਿੰਘ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਤੇ ਸੰਗੀ ਸਾਥੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਮੂਹ ਸਾਧ ਸੰਗਤ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਗੁਰੂ ਪੰਥ ਦਾ ਦਾਸ ਜਗਤਾਰ ਸਿੰਘ ਹਵਾਰਾ, ਕੇਂਦਰੀ ਜੇਲ੍ਹ ਮੰਡੌਲੀ, ਦਿੱਲੀ। ਸੋ ਇਹ ਸ਼ਬਦ ਉਹਨਾਂ ਵੱਲੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਣ ਕੀਤੇ ਗਏ। ਉਹਨਾਂ ਵੱਲੋਂ ਉਹਨਾਂ ਦੀ ਅੰਤਮ ਅਰਦਾਸ ਵਿੱਚ ਜਿੰਨੀ ਵੀ ਸੰਗਤ ਆਈ ਹੈ, ਉਹਦਾ ਧੰਨਵਾਦ। ਤੇ ਕਿਉਂਕਿ ਸਾਡੇ ਜਿਹੜੇ ਕੌਮੀ ਯੋਧੇ ਜਲਾਵਤਨੀ ਕੱਟ ਰਹੇ ਆ, ਭਾਵੇਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀ ਰਿਹਾਈਆਂ ਵਾਸਤੇ Kaumi_insaf_morcha ਲੱਗਿਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ। ਦੋ ਸਾਲ ਦੋ ਮਹੀਨੇ ਹੋ ਗਏ, ਸਰਕਾਰਾਂ ਇਨਸਾਫ ਨਹੀਂ ਦੇ ਰਹੀਆਂ। ਸੋ ਜਿੰਨੀਆਂ ਵੀ ਅੱਜ ਇੱਥੇ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਸਰਕਾਰਾਂ ਤੇ ਦਬਾਅ ਬਣਾਉਣ ਵਾਸਤੇ ਇਕੱਤੀ ਮਾਰਚ ਨੂੰ ਕੌਮੀ ਇਨਸਾਫ ਮੋਰਚੇ ਵਿੱਚ ਇੱਕ ਬਹੁਤ ਵੱਡਾ ਇਕੱਠ ਰੱਖਿਆ ਗਿਆ। ਸੋ ਸੰਗਤਾਂ ਉੱਥੇ ਜ਼ਰੂਰ ਹਾਜ਼ਰੀ ਭਰਨ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।